ਆਏ ਨੇ ਅਹ, ਕਿਸਾਨ ਯੂਨੀਅਨ ਪਾਰਟੀ ਦੇ ਪ੍ਰਧਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਅੱਜ ਕਪੂਰਥਲੇ ਜ਼ਿਲ੍ਹੇ ਦੀ ਚੋਣ ਕੀਤੀ ਗਈ ਆ। ਉਹਦੇ ਵਿੱਚ ਸਾਡੇ ਵੱਲੋਂ ਪ੍ਰਧਾਨ ਚੁਣੇ ਗਏ ਨੇ ਸਰਦਾਰ ਜਗਮੋਹਨ ਸਿੰਘ ਜੀ ਤੇ ਹੋਰ ਇਹਨਾਂ ਦੇ ਨਾਲ ਜਿਹੜੀ ਟੀਮ ਆ ਉਹ ਚੁਣੀ ਗਈ ਨੇ। ਅਜੇ ਹੋਰ ਇੱਕ ਵੱਡੀ ਮੀਟਿੰਗ ਜ਼ਿਲ੍ਹੇ ਦੇ ਵਿੱਚ ਕਰਕੇ ਇਹਨਾਂ ਨੇ ਫੈਸਲਾ ਲਿਆ ਸੰਗਤ ਨੇ ਤੇ ਔਰ ਵੱਡਾ ਇਕੱਠ ਕਰਕੇ ਜਿਹੜੇ ਰਹਿੰਦੇ ਮੈਂਬਰ ਆ ਜ਼ਿਲ੍ਹੇ ਦੇ ਉਹ ਵੀ ਪਾਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ। ਸਾਡੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੇ ਪ੍ਰਧਾਨ ਸਰਦਾਰ ਕੁਲਵਿੰਦਰ ਸਿੰਘ ਜੀ ਮਾਹਲ ਪਹੁੰਚੇ ਨੇ ਤੇ ਇਸੇ ਤਰ੍ਹਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਣੀ ਜਿਹੜੀ ਲਾਮਬੰਦੀ ਉਹ ਵੱਡੇ ਪੱਧਰਾਂ ਦੇ ਉੱਤੇ ਜਿਹੜੀ ਉਹ ਚੱਲ ਰਹੀ ਹੈ। ਸੋ ਪਿੰਡਾਂ ਵਾਲਿਆਂ ਨੂੰ ਆਪਾਂ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਦਾ ਆਪਾਂ ਸਾਥ ਦੇਣਾ ਤੇ ਇੱਕ ਸੱਚੀ ਸੁੱਚੀ ਕਿਰਤ ਨਾਲ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਪਣੀ ਹੋਂਦ ਉਹਦੀ ਆਪਾਂ ਰਾਖੀ ਲਈ ਲਾਮਬੰਦੀ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈ ਹੋਈ ਸਾਰੀ ਸੰਗਤ ਦਾ ਧੰਨਵਾਦ ਹੈ।
ਬੜੇ ਲੰਮੇ ਸਮੇਂ ਤੋਂ ਬੈਠੇ ਪੰਡਾਲ ਵਿੱਚ ਮੇਰੇ ਵੀਰ ਭਰਾ, ਗੱਜ ਕੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਦੇਖੋ, ਆਪਣੇ ਇਲਾਕੇ ਦੇ ਇਹ ਸਤਿਕਾਰਯੋਗ ਸ਼ਖਸੀਅਤਾਂ ਨੇ ਜਿਨ੍ਹਾਂ ਦੇ ਆਪਾਂ ਵਿਚਾਰ ਸੁਣੇ ਨੇ। ਦੇਖੋ, ਜੇ ਆਪਾਂ ਕਿਤੇ ਵੀ ਕੋਈ ਕਾਮਯਾਬੀ ਹਾਸਲ ਕਰਨੀ ਸੰਘਰਸ਼ਾਂ ਦੇ ਵਿੱਚ ਤੇ ਤੁਹਾਨੂੰ ਜਿਹੜੇ ਆਪਣੇ ਬਜ਼ੁਰਗ ਨੇ, ਆਪਣੇ ਹਮ ਸਾਥੀ ਨੇ, ਉਹਨਾਂ ਦਾ ਹਮੇਸ਼ਾ ਆਪਣੀ ਇੱਕ ਕਿਤਾਬ ਦੇ ਵਿੱਚ ਜ਼ਿਕਰ ਕਰਨਾ ਪੈਂਦਾ। ਚੰਗਾ ਲਿਖਾਰੀ ਉਹ ਹੁੰਦਾ, ਉਹਦੀ ਕਲਮ ਦਾ ਉਦੋਂ ਪਤਾ ਲੱਗਦਾ ਵੀ ਉਹਦੀ ਕਲਮ ਦੇ ਵਿੱਚ ਕਿਹੜੇ ਕਿਹੜੇ ਫੁੱਲ ਪਰੋਏ ਗਏ ਨੇ। ਸੋ ਸਾਡੀ ਇਸ ਮੀਟਿੰਗ ਦਾ ਮਕਸਦ ਇਹੀ ਹੈ ਵੀ ਆਪਾਂ ਜਿਹੜੇ ਇੱਥੇ ਵੀਰ ਭਰਾ ਇਕੱਠੇ ਹੋਏ ਆ, ਵੀ ਇੱਕ ਆਪਾਂ ਨਾਲ ਸੰਦੇਸ਼ ਵੀ ਦੇਣਾ ਵੀ ਆ ਜਿਹੜੀ ਮੰਡੀਆਂ ਦੇ ਵਿੱਚ ਝੋਨੇ ਨੂੰ ਲੈ ਕੇ ਲੁੱਟ ਹੋ ਰਹੀ ਹੈ, ਇਹਦੇ ਲਈ ਪਿੰਡ 'ਚ ਵੀਰੋ ਲਾਮਬੰਦੀ ਕਰਨੀ ਹੈ, ਪਹਿਲੀ ਗੱਲ। ਦੂਜੀ, ਆਪਾਂ ਰਾਜ ਕਰਨ ਵਾਲੀ ਸ਼੍ਰੇਣੀ ਨਹੀਂ ਹੈਗੇ, ਆਪਾਂ ਸ਼੍ਰੇਣੀ ਆ ਆਪਣੇ ਰਾਜ ਵਾਲੀ।
ਅਸੀਂ ਉਹੋ ਜਿਹਾ ਸੰਘਰਸ਼ ਲੜਨਾ, ਠੀਕ ਹੈ, ਪਹਿਲਾਂ ਜਿੱਦਾਂ ਦਾ ਲੜਕਤਾ ਲੜਕਤਾ, ਹੁਣ ਉਹ ਨਹੀਂ ਗੱਲਾਂ ਹੋਣੀਆਂ। ਮੈਂ ਕਪੂਰਥਲੇ ਗਿਆ ਸਾਂ ਹੜ੍ਹਾਂ ਨੂੰ ਲੈ ਕੇ, ਮੈਨੂੰ ਸੀ ਵੀ ਸ਼ਾਇਦ ਉੱਥੇ ਉਹ ਸਾਰੇ ਵੀਰ ਭਰਾ ਪਹੁੰਚੇ ਨੇ ਜਿਹੜੇ ਉੱਥੇ ਸੰਘਰਸ਼ ਲੜਦੇ ਰਹੇ ਨੇ ਦਰਿਆਵਾਂ ਦਾ, ਪਰ ਉੱਥੇ ਬੜਾ ਕੁਝ ਦੇਖਣ ਨੂੰ ਮਿਲਿਆ। ਪਰ ਮੈਂ ਉੱਥੇ ਇੱਕ ਗੱਲ ਕਹੀ ਉਹਨਾਂ ਨੂੰ, ਮੈਂ ਕਿਹਾ ਵੀ ਦੇਖੋ, ਜੇ ਤੁਸੀਂ ਕਾਮਯਾਬ ਹੋਣਾ ਜੋ ਤੇ ਤੁਹਾਨੂੰ ਖੂਨ ਡੋਲਵਾ ਸੰਘਰਸ਼ ਕਰਨਾ ਹੀ ਪੈਣਾ, ਓਨਾ ਚਿਰ ਤੁਹਾਨੂੰ ਕਿਸੇ ਨੇ ਨਹੀਂ ਮੰਨਣਾ, ਨਾ ਹੀ ਮਾਨਤਾ ਦੇਣੀ ਹੈ। ਤੇ ਉਦਣ ਦੇ ਮੈਨੂੰ ਪੰਜ ਸੱਤ ਫੋਨ ਆ ਗਏ ਨੇ, ਇੱਕ ਦੋ ਰਾਤ ਨੂੰ ਆ ਜਾਂਦਾ, ਕੋਈ ਚੰਡੀਗੜ੍ਹੋਂ ਬੋਲਦਾ, ਕੋਈ ਕਿਤੋਂ ਬੋਲਦਾ, ਕਹਿੰਦਾ ਪ੍ਰਧਾਨ ਜੀ ਤੁਸੀਂ ਆਹ ਗੱਲ ਉੱਥੇ ਕਹੀ ਹੈ ਤੇ ਤੁਸੀਂ ਕਿਉਂ ਨਾ ਇਲੈਕਸ਼ਨ ਕਿਉਂ ਨਹੀਂ ਲੜ ਲੈਂਦੇ, ਤੁਹਾਨੂੰ ਅਸੀਂ ਟਿਕਟ ਦੇ ਦਿੰਦੇ ਆ ਪਾਰਟੀ ਵੱਲੋਂ। ਮੈਂ ਕਿਹਾ ਭਰਾਵਾ, ਟਿਕਟਾਂ ਤੁਹਾਡੀਆਂ, ਔਰੰਗਜ਼ੇਬ ਨੂੰ ਮੁਬਾਰਕ, ਅਸੀਂ ਹੈਗੇ ਗੁਰੂਆਂ ਦੇ ਸਿਧਾਂਤ ਨੂੰ ਮੰਨਣ ਵਾਲੇ। ਜੇ ਅਸੀਂ ਇਹਨਾਂ ਚੀਜ਼ਾਂ 'ਚ ਪੈ ਗਏ ਤੇ ਆਮ ਬੰਦਿਆਂ ਨੂੰ ਕਿੰਨੇ ਪੁੱਛਣਾ? ਅੱਜ ਅਸੀਂ ਮੰਨ ਲਓ ਕੁਰਸੀਆਂ ਤੇ ਬਹਿ ਜਾਂਗੇ ਤੇ ਜਿਹੜੇ ਆਮ ਲੋਕ ਉਹ ਕਿੱਧਰ ਜਾਣਗੇ? ਕਾਨੂੰਨ ਆਪਾਂ ਨੂੰ ਪਤਾ ਕਾਰਪੋਰੇਟ ਘਰਾਣਿਆਂ ਲਈ ਬਣੇ ਨੇ, ਆਪਾਂ ਲੋਕਾਂ ਲਈ ਨਹੀਂ ਕਾਨੂੰਨ ਹੈਗੇ। ਤੇ ਉਹ ਜਿਹੜੇ ਮੇਰੇ ਵੀਰ ਭਰਾ ਉੱਥੇ ਗਏ ਸਨ ਆ ਪਾਣੀ ਦੇ ਮੁੱਦੇ ਨੂੰ ਲੈ ਕੇ, ਤੇ ਡੀਸੀ ਨੇ ਸਾਫ਼ ਜਵਾਬ ਦਿੱਤਾ ਉਹਨਾਂ ਨੂੰ, ਮੂੰਹ ਤੇ ਠੋਕ ਕੇ ਜਵਾਬ ਦਿੱਤਾ। ਸੋ ਇਸ ਕਰਕੇ ਜਿੰਨਾ ਚਿਰ ਆਪਣੀ ਪੰਜਾਬ ਦੀ ਲਾਮਬੰਦੀ ਇੱਕ ਸਾਰ ਇੱਕ ਸੋਚ ਨਾਲ ਵੱਡੀ ਨਹੀਂ ਹੁੰਦੀ, ਓਨਾ ਚਿਰ ਅਸੀਂ ਆਪਣੇ ਆਪ ਨੂੰ ਉਸ ਪਲੇਟਫਾਰਮ ਤੇ ਸਮਝਦੇ ਆ ਵੀ ਸਾਨੂੰ ਬਹੁਤ ਜ਼ਿਆਦਾ ਮਿਹਨਤ ਦੀ ਲੋੜ ਹੈ। ਤੇ ਲੋਕਾਂ ਨੂੰ ਜਗਾਉਣ ਲਈ ਦੇਖੋ, ਆਪਣੇ ਵੀਰਾਂ ਭਰਾਵਾਂ ਦੇ ਮਨ 'ਚ ਬਹੁਤ ਦਰਦ ਆਇਆ, ਉਹਨਾਂ ਪਿਛਲੀਆਂ ਚਲੋ ਗੱਲਾਂ ਦੱਸੀਆਂ ਨੇ, ਠੀਕ ਹੈ, ਜਿਹੜੇ ਬੰਦੇ ਨੇ ਸੰਘਰਸ਼ ਲੜਿਆ ਹੁੰਦਾ ਉਹਨੂੰ ਦਰਦ ਤੇ ਹੁੰਦਾ, ਪਰ ਸੰਘਰਸ਼ੀ ਵੀਰ ਕਦੀ ਕਦੀ ਨਹੀਂ ਜ਼ਿਆਦਾ ਚਿਰ ਬਹਿੰਦੇ ਹੁੰਦੇ, ਉਹਨਾਂ ਦਾ ਜਿਹੜਾ ਖੂਨ ਉਹ ਉਬਾਲਾ ਮਾਰਦਾ ਹੀ ਰਹਿੰਦਾ। ਸੋ ਇਸ ਕਰਕੇ ਅੱਜ ਆਪਣੀ ਇਹ ਜਿਹੜੀ ਮੀਟਿੰਗ ਸੀ, ਇਹਦਾ ਮੋਟਿਵ ਇਹ ਸੀ, ਸਾਡੇ ਸੂਬਾ ਪ੍ਰਧਾਨ ਸਰਦਾਰ ਕੁਲਵਿੰਦਰ ਸਿੰਘ ਜੀ ਮਾਹਲ ਸਾਡੇ 'ਚ ਪਹੁੰਚੇ, ਉਹਨਾਂ ਦੇ ਨਾਲ ਉਹਨਾਂ ਦੇ ਭਾਈ ਸਾਹਿਬ ਟੀਮ ਪਹੁੰਚੀ ਹੈ, ਜੀ ਆਇਆਂ ਨੂੰ। ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਦੇਖੋ, ਇੱਥੇ ਪਿੰਡ ਬਹੁਤ ਨੇ, ਲਵਾਰਸ ਪਏ ਨੇ, ਜਿਨ੍ਹਾਂ ਸੰਘਰਸ਼ ਲੜੇ ਨੇ, ਉਹਨਾਂ ਦਾ ਜੇ ਦਿਲ ਨਹੀਂ ਕਰਨ ਡਿਆ ਬਾਹਰ ਨਿਕਲਣ ਨੂੰ। ਅਸੀਂ ਕਹੀਦਾ ਨਾ ਵੀ ਮਹਾਰਾਜਾ ਰਣਜੀਤ ਸਿੰਘ ਨਾਲ ਡੋਗਰਿਆਂ ਨੇ ਧੋਖੇ ਕੀਤੇ, ਇੱਥੇ ਆਪਣਿਆਂ ਨੂੰ ਸਮਝਣ ਦੀ ਲੋੜ ਹੈ। ਸਾਡੇ ਲੋਕਾਂ ਨਾਲ ਕੀ ਹੋਣ ਡਿਆ, ਕਿੱਧਰ ਨੂੰ ਜਾਣ ਡੇ ਆ, ਕਿਹੜੇ ਸੰਘਰਸ਼ਾਂ ਦੀ ਗੱਲ ਕਰਨ ਡੇ ਆ। ਅੱਜ ਸਾਡੀ ਜਿਹੜੇ ਸਟੇਟ ਦੇ ਫੈਸਲੇ ਉਹ ਸੁਪਰੀਮ ਕੋਰਟਾਂ ਲੈਣ ਡੀਆਂ, ਇਹਨਾਂ ਕੰਪਨੀਆਂ ਦੇ ਇਸ਼ਾਰਿਆਂ ਤੇ ਪਰਾਲੀ ਦੇ ਮੁੱਦੇ ਇਹ ਕੋਈ ਸੈਂਟਰ ਦਾ ਮੁੱਦਾ ਨਹੀਂ ਹੈਗਾ, ਨਾ ਸੁਪਰੀਮ ਕੋਰਟ ਦਾ ਮੁੱਦਾ, ਇਹ ਰਾਜ ਦਾ ਮੁੱਦਾ। ਰਾਜ ਦਾ ਮੁੱਖ ਮੰਤਰੀ ਇੱਕ ਠੋਕ ਕੇ ਖੜਾ ਹੋ ਜੇ, ਅੱਜ ਕਹਿ ਦੇ ਵੀ ਮੈਂ ਨਹੀਂ ਮੰਨਦਾ ਇਹਨਾਂ ਕਾਨੂੰਨਾਂ ਨੂੰ। ਇਹ ਖੇਤੀਬਾੜੀ ਰਾਜ ਦਾ ਵਿਸ਼ਾ ਹੈ। ਜਦੋਂ ਉੱਥੇ ਸੀਸੀਏ ਲਿਮਟ ਬਣਦੀ ਹੈ ਤੇ ਉਹ ਕਿਹਦੇ ਬੇਸ ਤੇ ਬਣਦੀ ਹੈ? ਉਹ ਜਿਹੜੀ ਇਹਨਾਂ ਦੀ ਆਰਥਿਕ ਕਮੇਟੀ ਹੈ, ਉਹਦੇ ਵਿੱਚ ਜਿਹੜੀ ਸ਼ਾਮਲ ਧਿਰ ਹੈ, ਉਹ ਸਾਰਾ ਖਰਚਾ ਪਾਉਂਦੀ ਹੈ ਇਹਦਾ, ਕਿਸ ਕਰਕੇ ਪਾਉਂਦੀ ਹੈ? ਤੇ ਇਸ ਪਰਾਲੀ ਦਾ ਫੈਸਲਾ ਉਹਦੇ ਮੁਆਵਜ਼ੇ ਲਈ ਕਰਨਾ ਕਿ ਸੁਪਰੀਮ ਕੋਰਟ ਨੇ ਕਰਨਾ? ਸੋ ਇਸ ਕਰਕੇ ਅਵੇਅਰ ਹੋਣ ਦੀ ਆਪਾਂ ਨੂੰ ਲੋੜ ਹੈ, ਇਹ ਜਗਾਉਣ ਦੀ ਲੋੜ ਹੈ ਵੀ ਇਹ ਜਿਹੜੇ ਕਾਨੂੰਨ ਤੁਸੀਂ ਅਨਕਨਸਟੀਟਿਊਸ਼ਨ ਚ ਬਣਾਉਂਦੇ ਹੋ, ਆ ਜਿਹੜੇ ਐਡਵੋਕੇਟ ਜਨਰਲ ਨੇ, ਮੈਂ ਤਾਂ ਕਹਿੰਦਾ ਇਹਦਾ ਪੁਤਲਾ ਫੂਕਣਾ ਚਾਹੀਦਾ ਜਿਹੜਾ ਭਾਰਤੀ ਸੁਪਰੀਮ ਕੋਰਟ ਦੇ ਵਿੱਚ। ਕੀ ਗੱਲ, ਉਹ ਸੁੱਤਾ ਪਿਆ ਸੀ ਜਦੋਂ ਸੁਪਰੀਮ ਕੋਰਟ ਨੇ ਹੁਕਮ ਕੀਤਾ? ਉਹਨੂੰ ਨਹੀਂ ਸੀ ਪਤਾ ਵੀ ਇਹ ਤੁਹਾਡਾ ਮੁੱਦਾ ਹੀ ਨਹੀਂ ਜਿੱਥੇ ਤੁਸੀਂ ਜੁਰਮਾਨਾ ਲਾਉਣ ਦੇ ਪੋਲੂਸ਼ਨ ਦੇ ਉੱਤੇ? ਐਨਜੀਟੀ ਦਾ ਬਾਇਓਡਾਟਾ ਤੁਹਾਡੇ ਕੋਲ ਹੈ। ਜਦੋਂ National Tribune Green Tribune Act ਇਹ ਕਹਿੰਦਾ ਕਿ ਕਿਸਾਨਾਂ ਨੂੰ ਪਹਿਲਾਂ ਇਹਦਾ ਉਚਿਤ ਮੁਆਵਜ਼ਾ ਦੇਵੋ, ਇਹਦਾ ਪ੍ਰਬੰਧਨ ਕਰੋ, ਜਦੋਂ ਆਪਾਂ ਜਦੋਂ ਕੋਈ ਨਹੀਂ ਦਿੱਤਾ, ਉਹ ਉਹਨੂੰ ਦੱਸੇ ਕੋਰਟ ਨੂੰ ਵੀ ਤੁਸੀਂ ਇਹ ਗਲਤ ਫੈਸਲਾ ਲੈਣ ਦਿਓ, ਆਪਣੀ ਰਾਏ ਦੇਵੇ, ਫੇਰ ਕਿੱਦਾਂ?